ਉਹੀ ਆ ਇਹ, ਉਹੀ ਆ, ਭੁਲੇਖਾ ਪੈਂਦਾ।
ਉਹੀ ਆ ਯਾਰ। ਤੇ ਭੁਲੇਖਾ ਤੈਨੂੰ ਤਾਂ ਪੈਂਦਾ ਕਿਉਂਕਿ ਆਹ ਦਿਨਾਂ ਦੇ ਵਿੱਚ ਦੁਕਾਨ ਵੱਡੀ ਵਾਲੀ ਬਣ ਗਈ, ਇਹ ਬਾਹਲਾ ਵੱਡਾ ਹੋ ਗਿਆ ਸ਼ੋਰੂਮ।
ਵੱਡੀ, ਜ਼ਿਆਦੇ ਵੱਡੀ ਹੋ ਗਈ,
ਇਹ ਨਹੀਂ ਨਹੀਂ ਮਹਿੰਗਾ ਨਹੀਂ ਹੋਇਆ।
ਮਹਿੰਗਾ ਕਰਤਾ ਹੋਣਾ ਫਿਰ ਇਹਨਾਂ ਨੇ ਹੁਣ ਕੰਮ।
ਮੈਂ ਤੈਨੂੰ ਇੱਕ ਗੱਲ ਦੱਸਾਂ ਕੰਮ ਦੀ, ਇਹ ਬੰਦਿਆਂ ਕੋਲੋਂ ਰਿਸਪੈਕਟ ਤੇ ਰੇਟ ਹਰੇਕ ਬੰਦੇ ਨੂੰ ਮਿਲ ਜਾਂਦਾ।
ਹੂੰ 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 ਰੇਟ ਮਤਲਬ ਬਾਥਰੂਮ ਵਾਲਾ ਲੈਣਾ ਆਵੇ ਤੇ ਚਾਹੇ ਪੂਰੇ ਕੋਠੀ ਦਾ ਆ ਜੇ।
ਆਹ ਫਾਰਚੂਨਰਾਂ ਖੜੀਆਂ ਕਰਕੇ ਬੰਦਾ ਕਈ ਵਾਰੀ ਡਰ ਜਾਂਦਾ ਵੀ ਸਾਈਕਲ ਵਾਲਾ ਕਹਿੰਦਾ ਯਾਰ ਆਪਾਂ ਬੜੇ ਪਤਾ ਨਹੀਂ ਕੀ, ਪਰ ਫਾਰਚੂਨਰਾਂ ਵਾਲਿਆਂ ਨੇ ਫਾਰਚੂਨਰਾਂ ਪਤਾ ਕਾਹਤੋਂ ਲਈਆਂ?
ਹੂੰ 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 ਮਹਿੰਗਾ ਹੋਊਗਾ ਕੰਮ ਵੀ। ਹੂੰ
ਕਿਉਂਕਿ ਉਹ ਜਾਇਜ਼ ਰੇਟ ਵਾਲੀ ਦੁਕਾਨ ਤੋਂ ਸਮਾਨ ਲੈਂਦੇ ਆ, ਉਹਨਾਂ ਨੇ ਬਚਤਾਂ ਕੀਤੀਆਂ।
ਜਾਇਜ਼ ਰੇਟ।
ਹੂੰ ਤੇ ਜਿਹੜੇ ਇਹ ਬੰਦੇ ਆ, ਇਹ ਬੰਦੇ ਉਹ ਆ ਜਿਨ੍ਹਾਂ ਨੇ ਮੌੜ ਮੰਡੀ ਨੂੰ ਸ਼ਹਿਰ ਬਣਾਇਆ,
ਹੂੰ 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 ਮੌੜ ਮੰਡੀ ਸ਼ਹਿਰ ਛੋਟਾ ਤੇ ਸ਼ੋਰੂਮ ਵੱਡਾ,
ਸ਼ੋਰੂਮ ਵੱਡਾ। ਇਹ ਬੰਦੇ ਉਹ ਆ ਯਾਰ ਜਿਨ੍ਹਾਂ ਨੇ ਮੌੜ ਮੰਡੀ ਨੂੰ ਸ਼ਹਿਰ ਹੋਣ ਦਾ ਰੁਤਬਾ ਦਵਾਇਆ।
ਰੁਤਬਾ ਦਵਾਇਆ ਵੀ ਦੂਰੋਂ ਦੂਰੋਂ ਲੋਕ ਇੱਥੇ ਆਉਂਦੇ ਆ।
ਹੈਂ, ਦੂਰੋਂ ਦੂਰੋਂ ਰਾਜਸਥਾਨ ਹੋ ਗਿਆ, ਹਰਿਆਣਾ ਹੋ ਗਿਆ, ਜੰਮੂ ਹੋ ਗਿਆ, ਇਹਨਾਂ ਦੇ ਰਜਿਸਟਰ 'ਚ ਕੱਟੇ ਹੋਏ ਬਿੱਲ ਚੱਕ ਲਈ ਤੇ ਤੈਨੂੰ ਪਤਾ ਲੱਗੂਗਾ ਵੀ ਕਾਰਨ।
ਹੂੰ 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 ਕਾਰਨ ਕੀ ਆ ਫਿਰ? ਇਹਦਾ ਥਾਂ ਥਾਂ ਮਿਲੀ ਜਾਂਦੇ ਵੈਸੇ ਤਾਂ।
ਯਾਰ ਦੇਖ, ਥਾਂ ਥਾਂ ਮਿਲ ਜਾਂਦੇ ਆ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ।
ਹੂੰ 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 ਹੂੰ
ਦੁਨੀਆ ਚੰਗਾ ਕੰਮ ਵੀ ਬਹੁਤ ਕਰਦੀ ਆ, ਦੁਨੀਆ ਮਾੜਾ ਕੰਮ ਵੀ ਬਹੁਤ ਕਰਦੀ ਆ, ਪਰ ਇਹ ਬੰਦਿਆਂ ਇਹ ਬੰਦੇ ਉਹ ਆ ਜਿਹੜੇ ਬੰਦੇ ਇੱਕ ਗਾਹਕ ਨੂੰ ਸਮਾਨ ਵੇਚ ਕੇ ਉਦੋਂ ਬਾਅਦ ਉਹਦੇ ਰਿਸ਼ਤੇਦਾਰਾਂ ਨੂੰ ਸਮਾਨ ਅਗਲਾ ਗਾਹਕ ਆਪ ਦਵਾ ਕੇ।
ਹੂੰ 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 ਇਹਦਾ ਸਾਈਜ਼ ਬਹੁਤ ਵੱਡਾ ਹਨਾ ਟਾਇਲ ਦਾ।
ਇਹ ਇਹ ਚਾਰ ਟਾਈਲਾਂ ਏ, ਇਹ ਐਂਡਲੈਸ ਟਾਇਲ ਆ।
ਹੂੰ
ਆ ਦੇਖ, ਇੱਕ ਦੋ ਤਿੰਨ ਚਾਰ, ਚਾਰ ਟਾਈਲਾਂ ਤੇ ਇਹ ਦੇਖਣ ਨੂੰ ਨਹੀਂ ਲੱਗਦੀ। ਆ ਦੇਖ ਢਿੱਲੋਂ।
ਮੈਂ ਤਾਂ ਆਖਿਆ ਕਿਤੇ ਇੱਕੋ ਹੀ ਆ ਇਹ।
ਨਹੀਂ ਨਹੀਂ, ਭੁਲੇਖਾ ਨਾ ਖਾ। ਇੱਕ ਹੋਰ ਗੱਲ ਇਹਨਾਂ ਦੀ ਕੰਮ ਦੀ, ਬਾਹਲੇ ਵਾਰੀ ਨਾ ਸ਼ੋਰੂਮਾਂ ਤੇ ਕੀ ਹੁੰਦਾ, ਤੈਨੂੰ ਆ ਗਈ ਪਸੰਦ ਆਹ,
ਹੂੰ ਹੂੰ ਹੂੰ
ਰੇਟ ਦੱਸਿਆ ਇਹਦਾ, ਜਦੋਂ ਗਾਹਕ ਜੰਮ ਗਿਆ ਨਾ ਇਹ ਤੇ, ਅਗਲਾ ਕਹਿੰਦਾ ਬਾਈ ਆਹ ਹੈਗੀ ਆ ਯਾਰ ਵੀਰੇ ਚਾਲੀ ਰੁਪਈਏ, ਆਹ ਤੇਤੀ ਆ।
ਇਹਦਾ ਹੂੰ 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 ਤੇਤੀ।
ਇਹ ਬੰਦਿਆਂ ਦਾ ਇਹ ਕੰਮ ਨਹੀਂ, ਤਾਂ ਕਰਕੇ ਗਾਹਕ ਆਉਂਦਾ।
ਅੱਛਾ।
ਤੈਨੂੰ ਪਸੰਦ ਜਿਹੜੀ ਚੀਜ਼ ਆ ਗਈ, ਚਾਹੇ ਤੈਨੂੰ ਮੈਟ 'ਚ ਆ ਗਈ, ਚਾਹੇ ਤੈਨੂੰ ਕਾਰਵਿੰਗ 'ਚ ਆ ਗਈ, ਚਾਹੇ ਤੈਨੂੰ ਹਾਈ ਗਲੋਸ 'ਚ ਆ ਗਈ, ਜਿਹੜੀ ਟਾਇਲ ਦਾ ਤੈਨੂੰ ਰੇਟ ਦੇਤਾ ਤੇਤੀ ਰੁਪਈਏ ਦੇਤਾ ਤਾਂ ਤੇਤੀ ਰੁਪਈਏ ਰਹੋ, ਤੇਤੀ ਰਹੋ।
ਹੂੰ ਹੂੰ ਤੇਤੀ ਰਹਿਣਾ ਗਾ। ਇਹ ਤਾਂ ਨਹੀਂ ਹੈਗਾ ਵੀ ਆਹ ਪਸੰਦ ਆ ਗਿਆ ਤਾਂ ਅੱਧੇ ਚ ਲੱਗ ਗਿਆ ਤੇ ਦੁਬਾਰੇ ਮਿਲੇ ਹੀ ਨਾ ਉਹਨਾਂ ਨਾਲ ਦਾ।
ਨਹੀਂ ਨਹੀਂ ਨਹੀਂ, ਬਾਹਰਲੇ ਪਾਸੇ ਤੈਨੂੰ ਮੈਂ ਗਡਾਊਨ ਦਿਖਾਊਂ, ਬਿੰਦ ਰੁਕ ਜੋ, ਬਾਹਰਲੇ ਪਾਸੇ ਤੈਨੂੰ ਮੈਂ ਗਡਾਊਨ ਦਿਖਾਊਂ।
ਹੂੰ
ਭਾਵੇਂ ਯਾਰ ਇੱਕ ਬਾਥਰੂਮ ਦਾ ਲੈ ਲਾ ਚਾਹੇ ਸੌ ਦਾ ਲੈ ਲਾ, ਐਡਾ ਬਾਥਰੂਮ ਅੱਠ ਹਜ਼ਾਰ ਰੁਪਈਏ ਦੇ ਵਿੱਚ ਤਿਆਰ ਕਰ।
ਹੂੰ ਹੂੰ ਅੱਠ ਹਜ਼ਾਰ ਚ
ਅੱਠ ਹਜ਼ਾਰ ਰੁਪਈਏ 'ਚ ਐਡਾ ਬਾਥਰੂਮ, ਸਾਰੇ ਬਾਥਰੂਮ ਦੇ।
ਇਹ ਵੀਡੀਓ ਇਹ ਨਾ ਹੋਵੇ ਵੀ ਆਪਾਂ ਵੀਡੀਓ 'ਚ ਆਪਾਂ ਹੀ ਕਹੀ ਜਾਂਦੇ ਆ ਤੇ ਇਹ ਮੁੜ ਕੇ ਮੁੱਕਰ ਜਾਣ।
ਨਹੀਂ ਨਹੀਂ, ਇਹ ਮੁੱਕਰਨ ਵਾਲੇ ਹੁੰਦੇ ਤਾਂ ਚਾਲੀ ਸਾਲਾਂ ਤੋਂ ਬਹਿੰਦੇ।
ਹੂੰ ਇਹ ਵੀ ਠੀਕ।
ਬਾਪੂ ਨੇ ਕੰਮ ਕੀਤਾ, ਪੁੱਤਾਂ ਨੇ ਕੰਮ ਕੀਤਾ, ਹੁਣ ਪੋਤੇ ਆਹ ਦੇਖ ਮੋਬਾਈਲ ਚੱਕੀ ਫਿਰਦੇ ਆਪਣੇ ਕੋਲੇ, ਠੀਕ ਹੈ ਕਿ ਨਹੀਂ?
ਹੂੰ ਹੂੰ ਅੱਠ ਹਜ਼ਾਰ ਵਾਲੇ ਦੀ ਕੁਆਲਿਟੀ ਕੀ ਹੋਊਗੀ?
ਅੱਠ ਹਜ਼ਾਰ ਵਾਲਾ ਹੋਊਗਾ ਸੁਪਰ ਗਲੋਸ ਦੇ ਵਿੱਚ ਹੋਊ ਮਾਲ, ਪੂਰੀ ਹਾਈ ਕੁਆਲਿਟੀ ਦੇ ਵਿੱਚ ਉਹ ਬਾਥਰੂਮਾਂ ਦਾ ਮਾਲ ਆ।
ਹੂੰ
ਬਾਥਰੂਮਾਂ ਦਾ ਮਤਲਬ ਪਾਣੀ ਨਹੀਂ ਖਿੱਚੂਗਾ। ਬਾਥਰੂਮ ਦੇ ਵਿੱਚ ਬੰਦਾ ਕਮਰੇ ਦੇ ਵਿੱਚ ਮਾਲ ਮਾੜਾ ਲਵਾ ਦੂ, ਬਾਥਰੂਮ 'ਚ ਮਾਲ ਮਾੜਾ ਲਵਾਇਆ ਲਾਂਭਾ ਉਦੋਂ ਹੀ ਆਜੂ, ਪਾਣੀ 'ਚ ਰਹਿਣਾ ਉਹਨੇ, ਠੀਕ ਹੈ ਕਿ ਨਹੀਂ?
ਸਮਝ ਗਏ। ਹੂੰ। ਬਿਲਕੁਲ ਸਿੱਧਾ ਜਾਂਦਾ। ਹੂੰ। ਝਰੀਟਾਂ ਝਰੂਟਾਂ।
ਝਰੀਟ ਤਾਂ ਇਹਦੇ ਪੈਣੀ ਨਹੀਂ ਯਾਰ, ਇਹ ਝਰੀਟ ਲੈਸ ਆ।
ਝਰੀਟ ਲੱਸਾ, ਇਹ ਝਰੀਟ ਲੱਸਾ ਆ ਜਾਂਦਾ।
ਹਾਂ, ਇਹ ਝਰੀਟ ਲੈਸ ਆ, ਇਹ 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 ਝਰੀਟ ਲੈਸ ਮਾਲ ਆ ਗਿਆ।
ਹਾਂ।
ਫੇਰ ਤੈਨੂੰ ਹੋਰ ਦੱਸਦਾ ਗੱਲ, ਆ ਜਾ ਉੱਧਰ ਆ ਜਾ।
ਹਾਂ।
ਇੱਕ ਤੈਨੂੰ ਹੋਰ ਚੀਜ਼ ਦਿਖਾਉਣ ਵਾਲੀ ਆ, ਜਿਹੜੀ ਦਿਖਾਉਣ ਵਾਲੀ ਆ।
ਹੂੰ।
ਇਹ ਵੈਸੇ ਨਾ ਮੇਰੇ ਵਾਲੀ ਵੀਡੀਓ 'ਚ ਤਾਂ ਇਹਨਾਂ ਨੇ ਦੱਸਿਆ ਨਹੀਂ, ਪਰ ਮੈਂ ਤੈਨੂੰ ਦੱਸ ਦਿੰਨਾ।
ਹੂੰ।
ਇਹਨਾਂ ਕੋਲੇ ਨਾ ਸੈਰਾ ਦੀਆਂ ਟੂਟੀਆਂ, ਆਹ ਸੈਰਾ ਦੀ ਟੂਟੀ ਆ, ਪੰਦਰਾਂ ਸਾਲਾਂ 'ਚ ਤੌਕਾ ਇੱਕ ਵੀ ਡਿੱਗ ਪਿਆ,
ਹੂੰ। ਅੱਛਾ। ਹੂੰ।
ਕੰਪਨੀ ਘਰੇ ਆ ਕੇ ਠੀਕ ਕਰਕੇ ਜਾਊ।
ਪੰਦਰਾਂ ਸਾਲ ਤੱਕ, ਮਤਲਬ ਲਾ ਕੇ ਟੈਨਸ਼ਨ ਫਰੀ ਹੋ ਜਾਈਏ।
ਪੰਦਰਾਂ ਸਾਲ, ਹਾਂ, ਪੰਜਾਂ ਸਾਲਾਂ ਦਾ ਜਵਾਕ ਆ ਤੇ ਜਵਾਕ ਵਿਆਹੁਣ ਵਾਲਾ ਹੋ ਜਾਊਗਾ ਹੈਂ, ਤੇ ਟੂਟੀ ਉਹੀ ਲੱਗੀ ਵੀ ਹੋਊਗੀ, ਉਹੀ ਗਾਂ ਜਿਹੜੀ ਟੂਟੀ ਨੇ ਤੁਹਾਡੇ ਰਿਸ਼ਤੇਦਾਰਾਂ ਤੇ ਪ੍ਰਭਾਵ ਪਾਇਆ, ਉਹੀ ਉਹਦੇ ਰਿਸ਼ਤੇ ਵਾਲਿਆਂ ਤੇ ਵੀ ਪ੍ਰਭਾਵ ਪਾਊਗੀ।
ਹੂੰ। ਸਹੀ ਆ, ਉਹੀ ਲੱਗੂ।
ਦੋ ਪੀੜ੍ਹੀਆਂ ਵਿਆਹ ਦੂ ਇੱਕ ਟੂਟੀ ਹੈਂ।
ਠੀਕ ਹੈ। ਹੂੰ।
ਤੇ ਜੇ ਲੈ ਆਹਾ ਇਹ ਪੰਜ ਹਜ਼ਾਰ ਚ ਹੀ ਤਿਆਰ ਕਰ ਦਿੰਦੇ ਏਡਾ ਬਾਥਰੂਮ, ਪੰਜ ਹਜ਼ਾਰ ਚ।
ਹੂੰ। ਅੱਛਾ, ਫਿਰ ਕੁਆਲਿਟੀ ਵੀ ਨਰਮ ਨਾ ਹੋਵੇ ਕੋਈ।
ਉਹ ਨਹੀਂ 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 ਨਹੀਂ, ਕੁਆਲਿਟੀ ਤਾਂ ਯਾਰ ਮਾਸਟਰ ਮਾਰਬਲ ਮਤਲਬ ਕੁਆਲਿਟੀ, ਮਾਸਟਰ ਮਾਰਬਲ ਮਤਲਬ ਕੁਆਲਿਟੀ, ਠੀਕ ਹੈ ਕਿ ਨਹੀਂ?
ਕੁਆਲਿਟੀ ਤਾਂ ਹੀ ਚਾਲੀ ਸਾਲਾਂ ਤੋਂ ਟਿਕਿਆ ਇਹਦੇ। ਹੂੰ। ਆਹ ਚੀਜ਼ ਦੇਖੀ, ਕੰਬੀਨੇਸ਼ਨ ਕਿੱਡਾ ਸੋਹਣਾ ਬਣਿਆ ਹੋਇਆ ਇਹਦਾ।
ਹਾਂ, ਤੂੰ ਦੇਖ ਬਣਾਇਆ ਕਿੰਨਾ।
ਹੂੰ।
ਫਿਰ ਆਏ ਨਹੀਂ ਵੀ ਇਹ ਮਾਲ ਕੋਈ ਲਾਟ ਦਾ ਮਾਲ ਆ, ਇਹਨਾਂ ਕੋਲੇ ਵਧਿਆ ਪਿਆ ਸੀ, ਇਹਨਾਂ ਨੇ ਬਾਥਰੂਮਾਂ 'ਚ ਲਾਤਾ।
ਹੂੰ। ਹੂੰ। ਵੀ ਘੱਟ ਰੇਟ ਕਰਤਾ ਹੋ ਜਾਂ ਹਨਾ।
ਹਾਂ, ਬੰਦਾ ਕਵੇ ਵੀ ਇਹਦੇ ਨਾਲ ਦੇ ਸੌ ਬਾਥਰੂਮ ਬਣਾਉਣੇ ਆ, ਉਹਨੂੰ ਸੌ ਦਾ ਮਾਲ ਮਿਲੂਗਾ, ਠੀਕ ਆ।
ਹੂੰ। ਸੌ ਦਾ ਮਾਲ ਵੀ ਮਿਲੂਗਾ।
ਉਹ ਬੰਦਾ ਕਵੇ ਮੇਰੀਆਂ ਪੰਜ ਟਾਈਲਾਂ ਇਹਦੇ ਨਾਲ ਦੀਆਂ ਘਟ ਗਈਆਂ, ਉਹਨੂੰ ਪੰਜ ਮਿਲਣਗੀਆਂ।
ਹੂੰ। ਮਿਲਣਗੀਆਂ।
ਇੱਕ ਹੋਰ ਮੌਜ ਆ ਇਹ ਬੰਦਿਆਂ ਦੀ, ਤੈਨੂੰ ਮੈਂ ਮਿਲਾ ਦੂੰਗਾ, ਮਾਸਟਰ ਜੀ ਨੂੰ ਮਿਲਾ ਦਿੰਦਾ, ਤੂੰ ਉਹਦੇ ਨਾਲ ਵੀ ਗੱਲਾਂ ਕਰੀ, ਤੇਰੇ ਮਨ ਦੀ ਤਸੱਲੀ ਹੋ ਜੂ।
ਹੂੰ। ਹੂੰ। ਹੂੰ।
ਇਹ ਬੰਦਿਆਂ ਦੀ ਇੱਕ ਖਾਸੀਅਤ ਇਹ ਆ, ਜਿਹੜਾ ਮਾਲ ਸਾਬਤਾ ਪਹੁੰਚ ਗਿਆ ਉਹ ਮਾਲ ਦੇ ਪੈਸੇ ਲੈਣੇ ਆ, ਜਿਹੜਾ ਮਾਲ ਰਾਹ 'ਚ ਟੁੱਟ ਗਿਆ ਉਹ ਇਹਨਾਂ ਦਾ, ਇਹਨਾਂ ਦਾ।
ਹੂੰ। ਅੱਛਾ, ਉਹ ਇਹਨਾਂ ਦਾ ਇਹ ਵੀ ਮਨ ਤੋਂ ਬੋਝ ਲੈ ਗਿਆ ਵੀ ਆਉਂਦਾ ਜਾਂਦਾ ਟੁੱਟ ਨਾ ਜਾਵੇ ਜਾਂ ਹੋਰ ਨਾ ਹੋ ਜਾਵੇ, ਆਪਾਂ ਨੂੰ ਮਹਿੰਗਾ ਪੈ।
ਹਾਂ, ਉਹ ਵੀ ਜਿਹੜਾ ਮਾਲ ਬਚ ਗਿਆ ਉਹ ਵਾਪਸ ਕਰ ਜੋ, ਠੀਕ ਹੈ ਕਿ ਨਹੀਂ?
ਹੂੰ। ਹੂੰ। ਠੀਕ ਹੈ,
ਗੱਲ ਤਸੱਲੀ ਕਰਾਵਾਂ ਤੇਰੀ?
ਚਲੋ ਕਰਦੇ ਹਾਂ ਗੱਲਬਾਤ।
ਚਲ ਆ ਜਾ, ਆ ਜਾ, ਤਸੱਲੀ ਕਰ ਦਿੰਦੇ। ਲੈ ਢਿੱਲੋਂ ਸਾਹਿਬ, ਮੈਂ ਆਉਣਾ ਬਾਹਲਾ, ਅਗਲਾ ਦਾ ਪਤਾ ਨਹੀਂ ਇਹਦੀ ਕੋਈ ਉਵੇਂ ਗੱਲਬਾਤ ਹੋਊਗੀ, ਸੇਲਜ਼ਮੈਨ ਬਣ ਗਿਆ ਹੈਂ।
ਹੂੰ। ਹੂੰ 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 ਹੂੰ।
ਤੁਸੀਂ ਮਾਸਟਰ ਜੀ ਨੂੰ ਪੁੱਛੋ ਹੈਂ, ਮਤਲਬ ਮੈਂ ਇੰਨੀਆਂ ਤਸੱਲੀਆਂ ਦੇਈ ਜਾਂਦਾ ਸੀ ਤੇ ਕਿਉਂ ਤਸੱਲੀ ਦਿੰਦਾ ਸੀ ਉਹ ਤੁਹਾਨੂੰ ਪਤਾ ਲੱਗ।
ਠੀਕ ਹੈ ਜੀ ਮਾਸਟਰ ਜੀ। ਹੂੰ, ਵੀ ਉਹ ਤਸੱਲੀਆਂ ਇਹ ਵੀ ਦੇਣਗੇ। ਹਾਂ। ਹਾਂ, ਕਿਉਂਕਿ ਜਿਹੜੀਆਂ ਗੱਲਾਂ ਤੁਸੀਂ ਕਹੀਆਂ ਉਦੋਂ ਇਹ ਹੈ ਨਹੀਂ ਸੀਗੇ, ਤੇ ਹੁਣ ਪੁੱਛਦੇ ਆ ਵੀ ਉਹ ਵਾਕਈ ਹੈਗੀਆਂ ਕਿ ਨਹੀਂ ਹੈਗੀਆਂ ਗੱਲਾਂ।
ਹਾਂ ਹਾਂ, ਉਹ ਚੱਕਰ ਕਰੋ ਲੈ ਢਿੱਲੋਂ ਸਾਹਿਬ ਪੁੱਛ ਲਓ ਕੀ ਰੇਟ, ਰੇਟ ਦੱਸੋ ਇਹਨਾਂ ਨੂੰ, ਰੇਟ ਦੱਸੋ।
ਹਾਂਜੀ ਹਾਂ। ਕੀ ਕੀ ਕਹਿੰਦੇ ਸੀ ਇਹਦੇ ਬਾਰੇ ਤੁਸੀਂ ਦੱਸੋ ਪਹਿਲਾਂ, ਰੇਟ ਦੱਸੋ।
ਸਰ, ਜਿਹੜੇ ਸਾਡੇ ਰੇਟ ਨੇ ਜੀ, ਇਹ ਸਾਰੇ ਜਿਵੇਂ ਦੋ ਬਾਈ ਚਾਰ ਦੀ ਟਾਈਲ, ਮੇਨ ਅੱਜ ਕੱਲ੍ਹ ਸਾਈਜ਼ ਜਿਹੜਾ ਘਰਾਂ ਵਿੱਚ ਯੂਜ਼ ਹੁੰਦਾ ਉਹ ਦੋ ਬਾਈ ਚਾਰ ਦਾ, ਕਿਉਂਕਿ ਪਰਫੈਕਟ ਸਾਈਜ਼ ਆ ਜਾਂਦਾ ਹੈ, ਪ੍ਰਾਈਜ਼ ਵਾਈਜ਼ ਵੀ, ਉਹਦੀ ਲੇਬਰ ਵਾਈਜ਼ ਵੀ, ਤੇ ਜਿਹੜੀ ਜਿਹਦੇ 'ਚ ਕੋਈ ਕਮੀ ਨਹੀਂ ਰਹਿੰਦੀ, ਜਿਵੇਂ ਥੋਥ ਵਗੈਰਾ ਨਹੀਂ ਰਹਿੰਦੀ।
ਹੂੰ। ਹੂੰ ਦੋ ਬਾਈ ਚਾਰ। ਹੂੰ ਹੂੰ ਹੂੰ
ਜਿਹੜਾ ਆਮ ਮਿਡਲ ਕਲਾਸ ਕਸਟਮਰ ਹੈ ਜਾਂ ਹੋਰ ਹੈ, ਜਿਹੜਾ ਵਧੀਆ ਕਸਟਮਰ ਹੈ, ਉਹ ਦੋ ਬਾਈ ਚਾਰ 'ਚ ਜਾਂਦਾ ਅੱਜ ਕੱਲ੍ਹ।
ਹੂੰ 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 ਦੋ ਬਾਈ ਚਾਰ ਤਿੰਨ।
ਤੇ ਆਪਣੇ ਕੋਲ ਜਿੰਨੇ ਵੀ ਸ਼ੇਡਸ ਮਿਲਣਗੇ ਤੁਹਾਨੂੰ, ਇਟਾਲੀਅਨ ਪੈਟਰਨ ਹੋ ਗਏ, carving series, matte series, high gloss series, ਜਿੰਨੀਆਂ ਵੀ ਆਰਟੀਕਲਸ ਮਿਲਣਗੇ ਸਾਰੇ ਸੇਮ ਪ੍ਰਾਈਸ 'ਚ ਹੈ।
ਹੂੰ ਹੂੰ ਹੂੰ
ਜਿਵੇਂ ਤੁਸੀਂ ਦੇਖੋਗੇ ਇਹਦੇ ਵਿੱਚ ਆਪਣੇ ਕੋਲ ਪੰਜਾਹ ਪਲੱਸ ਆਰਟੀਕਲ ਮਿਲ ਜਾਣਗੇ ਸਾਰੇ ਦੇ ਸਾਰੇ। ਕੀ ਰੇਟ 'ਚ ਹੈ? ਤੇਤੀ ਰੁਪਏ ਸਕੁਅਰ ਫੁੱਟ 'ਚ ਹੈ ਜੀ।
ਤੇਤੀ ਰੁਪਏ, ਪੰਜਾਹ ਪਲੱਸ ਮੰਨ ਕੇ ਚੱਲ ਆਰਟੀਕਲ ਮਿਲ ਜਾਣਗੇ ਆਪਾਂ ਨੂੰ। ਆਹ ਜਿਵੇਂ ਮੈਂ ਕਹਿੰਦਾ ਸੀ ਅੱਠ ਬਾਈ ਚਾਰ ਲੱਗਦਾ ਇਹ ਦੇਖਣ 'ਚ ਸਾਰੇ ਇਸ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਇਹਦਾ ਰੀਜ਼ਨ ਬਿਹਾਈਂਡ ਕੀ ਹੈ?
ਹੂੰ
ਇਸ ਵਕਤ ਜਿਹੜੇ ਆਰਟੀਕਲ ਆ ਰਹੇ ਹੈ ਸਰ, ਜਿਹੜੇ ਆਪਣੇ ਕੋਲ ਲੇਟੈਸਟ ਹੈ, ਸਾਰੇ ਕੀ ਹੈ ਜੀ, ਐਂਡਲੈਸ ਸੀਰੀਜ਼ 'ਚ ਹੈ।
ਹੂੰ ਹੂੰ ਹੂੰ
ਤੁਸੀਂ ਚੈੱਕ ਕਰੋ ਇੱਕ ਛੋਟੀ ਜਿਹੀ ਚੀਜ਼, ਇੱਕ ਟਾਈਲ ਦਾ ਰੇਸ਼ਾ ਜਿੱਥੇ ਖਤਮ ਹੋ ਰਿਹਾ, ਦੂਜੀ ਦਾ ਉੱਥੋਂ ਹੀ ਸ਼ੁਰੂ ਹੋ ਰਿਹਾ ਜੀ, ਤੇ ਦੂਜੀ ਦਾ ਜਿੱਥੇ ਖਤਮ ਹੋ ਰਿਹਾ, ਤੀਸਰੀ ਦਾ ਉੱਥੋਂ ਸ਼ੁਰੂ ਹੋ ਰਿਹਾ ਹੈ।
ਹੂੰ ਹੂੰ ਲੱਭਣਾ ਪੈਂਦਾ ਆਪਾਂ ਨੂੰ ਵੀ ਰੇਸ਼ਾ ਕਿੱਥੇ ਖਤਮ ਹੁੰਦਾ ਗਾ।
ਆਪਣੇ ਕੋਲ ਫਸਟ ਆਫ ਵਨ ਹੈ ਜੀ ਵੀ ਇਹਦੇ ਵਿੱਚ ਆਪਣੇ ਕੋਲ ਬਾਨਵੇਂ ਤੋਂ ਪਚਾਨਵੇਂ ਪਰਸੈਂਟ ਰੇਸ਼ੇ ਹੈ ਜਿਹੜੇ ਇੱਕ ਦੂਜੇ ਨਾਲ ਮੈਚ ਕਰਦੇ ਹੈ।
ਹੂੰ ਹੂੰ
ਆਮ ਨਾਰਮਲੀ ਤੁਸੀਂ ਕੰਪਨੀਆਂ ਦੇ ਦੇਖੋਗੇ, ਉਹ ਤਕਰੀਬਨ ਰੇਸ਼ੋ ਹੋਊਗੀ ਜਿਹੜੀ ਅੱਸੀ ਪਚਾਸੀ ਪਰਸੈਂਟ ਹੁੰਦੀ ਹੈ, ਆਪਣੇ ਨੱਬੇ ਪਚਾਨਵੇਂ ਪਰਸੈਂਟ ਤੱਕ ਹੁੰਦੀ ਹੈ।
ਹੂੰ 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 ਹੂੰ
ਵੀ ਉਹਦਾ ਬੈਨੀਫਿਟ ਕੀ ਹੈ? ਬੈਨੀਫਿਟ ਇਹ ਹੈ ਵੀ ਜਦੋਂ ਫਲੋਰ ਲੱਗਣਾ ਹੈ, ਉਹ ਸਾਰਾ ਐਂ ਲੱਗੇ ਵੀ ਸਿੰਗਲ ਥੱਪੀ ਲੱਗੀ ਹੈ,
ਸਿੰਗਲ ਲੱਗੀ ਹੋਈ ਆ ਸਾਰੀ।
ਸਾਰੀ ਐਂਡਲੈਸ ਵਿੱਚ ਆ ਜਾਂਦੀ ਹੈ।
ਹੂੰ
ਅੱਜ ਤੋਂ ਜੇ ਤੁਸੀਂ ਗੱਲ ਕਰਦੇ ਹੋ ਚਾਰ ਪੰਜ ਮਹੀਨੇ ਪਹਿਲਾਂ ਦੀ, ਉਹਦੇ ਵਿੱਚ ਤੁਸੀਂ ਦੇਖੋਗੇ ਵੀ ਰੇਸ਼ਾ ਕੋਈ ਕਿਸ ਸਾਈਡ ਜਾਂਦਾ ਸੀ, ਕੋਈ ਕਿਸ ਸਾਈਡ ਜਾਂਦਾ ਸੀ, ਜਾਂ ਉਹ ਰੇਸ਼ੇ ਸੀ ਸ਼ਾਈਨ ਨਹੀਂ ਕਰਦੇ ਸੀ।
ਹੂੰ ਬਿਲਕੁਲ। ਹੂੰ ਹੂੰ
ਹੁਣ ਜਿਹੜੇ ਨਿਊ ਆਰਟੀਕਲ ਆ ਰਹੇ, ਜਿਹੜੇ ਆਪਣੇ ਕੋਲ ਆ ਰਹੇ ਹੈ, ਤੁਸੀਂ ਉਹਦੇ 'ਚ ਦੇਖਿਓ ਰੇਸ਼ੇ ਨਾਲ ਰੇਸ਼ਾ ਜੁੜੂਗਾ ਵੀ ਤੇ ਰੇਸ਼ਾ ਸ਼ਾਈਨ ਵੀ ਕਰਦਾ ਹੀ
ਹੂੰ
ਸ਼ਾਈਨ ਵੀ ਕਰੂ।
ਕਰਦਾ ਹੈ।
ਸ਼ਾਈਨ ਵੀ ਕਰੂਗਾ।
ਮੇਨ ਚੀਜ਼ ਇਹ ਆ ਜਾਂਦੀ ਹੈ।
ਹੂੰ ਤੇ
ਤੇ ਇੱਧਰ ਮਾੜੇ ਜਿਹੇ ਛੋਟੀਆਂ ਟਾਈਲਾਂ ਦਾ ਵੀ ਮਾੜਾ ਜਿਹਾ ਰੇਟ ਦੱਸ ਦਈਏ ਆਪਾਂ। ਇਹ ਤੇਤੀ ਰੁਪਏ ਹੋ ਗਿਆ ਦੋ ਬਾਈ ਚਾਰ ਵਾਲਾ
ਇਹ ਤੇਤੀ ਰੁਪਏ ਹੋ ਗਈ ਦੋ ਬਾਈ ਚਾਰ।
ਜੀ।
ਐਸੇ ਤਰ੍ਹਾਂ ਆਪਣੇ ਕੋਲ ਜਿਵੇਂ ਤੁਸੀਂ ਟਾਈਲਸ ਦੇਖੋਗੇ, ਇਹ ਦੋ ਬਾਈ ਦੋ ਦਾ ਸਾਈਜ਼ ਆ ਜਾਂਦਾ ਜੀ। ਮੈਟ ਟਾਈਲ ਹੈ, ਸਭ ਤੋਂ ਪਲੱਸ ਪੁਆਇੰਟ ਹੈ ਨਾਨ ਸਲਿਪਰੀ ਹੈ।
ਹੂੰ ਮਨ ਇਹ ਨਹੀਂ ਹੈਗਾ ਤਿਲਕ ਕੇ ਡਿੱਗ ਜਰੂ।
ਫਿਰ ਇਹਦੇ ਵਿੱਚ ਜਿਹੜਾ ਇਹ ਤਿਲਕ ਕੇ ਡਿੱਗ ਜੇ।
ਹੂੰ
ਫਿਰ ਤੁਸੀਂ ਇਹਦੇ ਵਿੱਚ ਇੱਕ ਚੀਜ਼ ਨੋਟਿਸ ਕਰੋ ਵੀ ਇਹ ਜਿਹੜੀ ਟਾਈਲ ਦਾ ਰੇਟ ਕੀ ਹੈ, ਇਹਦਾ ਸਿਰਫ ਬਾਈ ਰੁਪਏ ਸਕੁਅਰ ਫੁੱਟ ਹੈ, ਫੁੱਲੀ ਵਾਟਰਪ੍ਰੂਫ ਟਾਈਲ ਹੈ।
ਹੂੰ
ਤੁਸੀਂ ਦੇਖੋ ਆਮ ਜਿਹੜੀਆਂ ਅੱਜ ਕੱਲ੍ਹ ਕੋਠੀਆਂ ਬਣ ਰਹੀਆਂ, ਉਹਨਾਂ ਦੀਆਂ ਛੱਤਾਂ ਬਹੁਤ ਵਾਈਡ ਹੁੰਦੀਆਂ, ਵੱਡੀਆਂ ਵੱਡੀਆਂ, ਖੁੱਲੀਆਂ ਖੁੱਲੀਆਂ ਹੁੰਦੀਆਂ, ਤੇ ਸਾਰੀ ਟਾਈਲ ਜਿਹੜੀ ਲੱਗਣੀ ਹੁੰਦੀ ਹੈ ਇਸ ਵਕਤ ਜਿਹੜੀ ਆਪਣੇ ਕੋਲ ਮਿਲੂਗੀ ਵਾਟਰਪ੍ਰੂਫ ਟਾਈਲ ਹੈ।
ਹੂੰ
ਤੁਸੀਂ ਜਿਵੇਂ ਮਰਜ਼ੀ ਲਗਾਉਂਦੇ ਹੋ, ਇਹਦੇ 'ਚ ਕਿਸੇ ਤਰ੍ਹਾਂ ਦੀ ਕੋਈ ਅਚਾ ਨਹੀਂ ਆਉਂਦੀ ਗੀ।
ਹੂੰ
ਫਿਰ ਰੇਟਸ ਵਾਈਜ਼ ਤੁਸੀਂ ਲੁੱਕ ਵਾਈਜ਼ ਚੈੱਕ ਕਰੋ, ਸਾਰੀ ਐਂਡਲੈਸ ਹੈ, ਜਿਵੇਂ ਨੈਚੁਰਲ ਪੱਥਰ ਲੱਗਿਆ ਹੁੰਦਾ ਉਹ ਚੀਜ਼ ਮਿਲਦੀ ਹੈ।
ਹੂੰ। ਮੈਂ ਇੱਕ ਗੱਲ ਕਹਿੰਦਾ ਸੀ, ਮੈਂ ਕਿਹਾ ਜਿਵੇਂ ਆਹ ਕਿਸੇ ਨੂੰ ਪਸੰਦ ਆ ਗਿਆ ਤਾਂ ਇਹ ਤਾਂ ਨਹੀਂ ਹੈਗਾ ਵੀ ਇਹਦੇ ਨਾਲ ਦਾ ਅਗਲੀ ਵਾਰੀ ਜੇ ਕੋਈ ਘਟ ਗਿਆ ਤਾਂ ਮਿਲੇ ਨਾ ਦੁਬਾਰਾ?
ਬਿਲਕੁਲ, ਇਹ ਚੀਜ਼ ਵੀ ਤੁਹਾਨੂੰ ਮੈਂ ਕਲੀਅਰ ਕਰਨਾ ਚਾਹੁੰਦਾ, ਜਿੰਨੇ ਵੀ ਆਪਣੇ ਕੋਲ ਕੰਮ ਹੈ, ਜਿੰਨਾ ਵੀ ਆਪਣੇ ਕੋਲ ਆਰਟੀਕਲ ਮਿਲਦੇ ਹੈ, ਸਾਰੇ ਕੰਪਨੀ ਬੇਸਡ ਹੈ ਤੇ ਰੈਗੂਲਰ ਆਰਟੀਕਲ ਹੈ।
ਹੂੰ। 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 ਰੈਗੂਲਰ ਆ ਰਹੇ।
ਤੁਸੀਂ ਜਿੰਨਾ ਮਰਜ਼ੀ ਲੈ ਸਕਦੇ ਹੋ। ਕੋਈ ਆਰਟੀਕਲ ਤੁਹਾਨੂੰ ਆ ਪਸੰਦ ਆਇਆ, ਤੁਸੀਂ ਕਹੋ ਮੈਨੂੰ ਦਸ ਹਜ਼ਾਰ ਸਕੁਅਰ ਫੁੱਟ ਚਾਹੀਦਾ ਹੈ, ਵੀਰ ਜੀ ਸਿੰਗਲ ਬੈਚ ਸਾਰਾ ਜਿੰਨਾ ਵੀ ਆਰਟੀਕਲ ਮਿਲਣਾ ਸਿੰਗਲ ਬੈਚ ਮਿਲੂਗਾ।
ਹੂੰ। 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 ਹੂੰ।
ਇਹ ਨਹੀਂ ਵੀ ਉਹਦੇ ਵਿੱਚ ਮਿਕਸ ਹੋ ਕੇ ਦੋ ਤਿੰਨ ਬੈਚ ਤੁਹਾਨੂੰ ਮਿਕਸ ਕਰਕੇ ਭੇਜ ਦਈਏ।
ਹੂੰ।
ਨਾ ਤਾਂ ਕੋਈ ਕਲਰ ਵੇਰੀਏਸ਼ਨ ਆਉਂਦਾ, ਨਾ ਕੋਈ ਕੁਆਲਿਟੀ ਪ੍ਰੋਬਲਮ ਆਉਂਦੀ ਹੈ ਉਹਦੇ ਕਰਕੇ।
ਹੂੰ। ਜੇ ਕੋਈ ਹੁਣ ਬੰਦਾ ਬਾਹਰ ਬੈਠਾ, ਹਾਂ,
ਆ ਕੀ ਰੇਟ ਮਿਲੂਗਾ ਜੀ? ਬਾਈ ਰੁਪਏ।
ਬਾਈ ਰੁਪਏ ਸਕੁਅਰ ਫੁੱਟ 'ਚ ਵਾਈਟ ਸਤਵਾਰੀਓ, ਤੁਸੀਂ ਚੈੱਕ ਕਰੋ, ਇੰਜ ਫੀਲ ਹੋਊਗਾ ਵੀ ਪੱਥਰ ਲਾਤਾ।
ਬਾਈ ਰੁਪਏ
ਇਹ ਦੋ ਬਾਈ ਦੋ ਦੀ ਟਾਇਲ ਆ ਜਿਹੜੀ ਬਾਈ ਰੁਪਏ
ਹੈਂ ਬਾਈ, ਮੈਂ ਗੱਲ ਕਰਨਾ ਸੀ, ਮੈਂ ਕਿਹਾ ਜੇ ਕੋਈ ਬੰਦਾ ਬਾਹਰ ਬੈਠਾ, ਉਹਦਾ ਕੋ- ਇੱਧਰ ਮਕਾਨ ਬਣੀ ਜਾਂਦਾ ਹੈਗਾ, ਇਹਨਾਂ ਨੂੰ ਫੋਨ ਤੇ ਆਰਡਰ ਦੇਤਾ, ਕੋਈ ਚੀਜ਼ ਪਸੰਦ ਆ ਗਈ ਤਾਂ ਉਹ ਵੀ ਹੋ ਜਾਣਾ।
ਜੀ।
ਬਿਲਕੁਲ ਸਰ, ਬਿਲਕੁਲ।
ਬਸ ਹੋ
ਹੂੰ।
ਦੇਖੋ, ਸਾਡੇ ਕੋਲ ਜਿੰਨੇ ਕਸਟਮਰ ਆਉਂਦੇ ਆ ਜੀ, ਉਹ ਆਪਦੇ ਘਰੋਂ ਮੋਣ ਸੋਚ ਕੇ ਆਉਂਦੇ ਆ ਵੀ ਤਿੰਨ ਚੀਜ਼ਾਂ ਵਾਸਤੇ ਮੇਨ ਆਉਂਦੇ ਆ।
ਹੂੰ। ਹੂੰ।
ਪਹਿਲੀ ਗੱਲ ਕੁਆਲਿਟੀ ਕਿਸ ਤਰ੍ਹਾਂ ਦੀ ਹੋਊ, ਦੂਜੀ ਗੱਲ ਪ੍ਰਾਈਸ ਕੀ ਹੋਊ, ਤੀਜੀ ਗੱਲ ਵੀ ਕਦੇ ਉਹ ਆਰਟੀਕਲ ਇਸ ਤਰ੍ਹਾਂ ਦਾ ਤਾਂ ਨਹੀਂ ਵੀ ਕੋਈ ਸਾਲ ਪੁਰਾਣਾ ਹੀ ਫੜ ਕੇ ਚੱਕ ਕੇ ਫੜਾ ਦੇਣਗੇ।
ਹੂੰ। ਹੂੰ। ਹਾਂ, ਸਹੀ ਆ, ਬਿਲਕੁਲ, ਇਹ ਵੀ ਜ਼ਰੂਰੀ ਆ।
ਸਾਡੀ ਇਹ ਉਹ ਰਹਿੰਦੀ ਹੈ, ਸ਼ੋਰਿਟੀ ਰਹਿੰਦੀ ਹੈ ਵੀ ਇਹ ਤਿੰਨੇ ਚੀਜ਼ਾਂ ਤਾਂ ਮਿਲਣਗੀਆਂ ਮਿਲਣਗੀਆਂ, ਇੱਕ ਚੌਥੀ ਚੀਜ਼ ਵੀ ਮਿਲੂ, ਭਰੋਸਾ, ਜਿਹੜਾ ਚਾਲੀ ਸਾਲਾਂ ਦਾ ਬਹੁਤ ਡਾਊਨ ਲੈਵਲ ਤੋਂ ਸ਼ੁਰੂ ਕੀਤਾ ਵੀਰ ਜੀ, ਤੇ ਉਹੀ ਭਰੋਸੇ ਦੇ ਸਿਰ ਤੇ ਹੀ ਅੱਜ ਅਸੀਂ ਇੱਥੇ ਪਹੁੰਚੇ ਆਂ,
ਹੂੰ। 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 ਮਾਸਟਰ ਜੀ ਦਾ ਬਣਾਇਆ ਹੋਇਆ। ਆ ਆ ਖੜੇ ਆ ਜਿਹੜੇ ਭਰੋਸੇ ਦੇ ਸਿਰ ਤੇ ਭਰਾ ਖੜੇ ਆ ਸਾਰੇ, ਆ ਪਿੱਛੇ ਦਿਖਾ ਦੇ ਸਾਰੇ ਆ ਸਾਰੇ।
ਭਰੋਸੇ ਦੇ ਸਿਰ ਤੇ ਹੀ ਖੜੇ ਆ,
ਹਾਂ, ਬਿਲਕੁਲ ਭਰੋਸੇ।
ਇਹ ਸਾਰਾ ਭਰੋਸਾ ਹੀ ਹੈ।
ਭਰੋਸਾ।
ਆਹ ਬਾਈ ਵਾਸ਼ਰੂਮ ਦੀ ਗੱਲ ਕਰਦੇ ਬਾਈ, ਕਿੰਨੇ ਦੇ ਦੱਸੇ ਤੁਸੀਂ?
ਅੱਠ ਹਜ਼ਾਰ ਰੁਪਏ।
ਅੱਠ ਦਾ ਹੀ ਆ ਬਾਈ ਇਹ?
ਬਿਲਕੁਲ ਜੀ, ਬਿਲਕੁਲ। ਦੇਖੋ, ਜਿਹੜੀ ਚੀਜ਼ ਆਪਣੇ ਕੋਲ ਮਿਲੂ, ਕੋਈ ਵੀ ਸਾਈਜ਼ ਹੈ, ਜੇ ਉਹ ਟਾਈਲ ਬਾਰਾਂ ਅਠਾਰਾਂ ਦੀ ਸਾਈਜ਼ ਹੈ ਤਾਂ ਉਹਦੇ ਵਿੱਚ ਜਿਵੇਂ ਆਪਣਾ ਏਰੀਆ ਬਣਿਆ ਹੋਇਆ ਦੋ ਸੌ ਚਾਲੀ ਸਕੁਅਰ ਫੁੱਟ ਏਰੀਆ ਬਣਿਆ ਹੋਇਆ ਹੈ, ਅਗਰ ਐਡਾ ਬਾਥਰੂਮ ਹੈ ਤਾਂ ਉਹਦੇ 'ਚ ਜਿਹੜੀ ਲੱਗਣ ਵਾਲੀ ਟਾਈਲ ਹੈ ਬਾਰਾਂ ਅਠਾਰਾਂ ਦੀ ਹੈ ਤਾਂ ਉਹ ਤਕਰੀਬਨ ਪੰਜ ਹਜ਼ਾਰ ਦੀ, ਜੇ ਦੋ ਬਾਈ ਚਾਰ ਦੀ ਹੈ ਉਹ ਅੱਠ ਹਜ਼ਾਰ ਰੁਪਏ 'ਚ ਪੈਂਦੀ ਹੈ ਜੀ।
ਹੂੰ। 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 ਚਾਰ ਦੀ ਆ, ਅੱਠ ਹਜ਼ਾਰ ਦੀ।
ਇਹਦੇ ਵਿੱਚ ਅਸੀਂ ਕੀ ਚੀਜ਼ ਸਮਝਾਉਣਾ ਚਾਹੁੰਦੇ ਹਾਂ, ਮੇਨ ਇਹ ਸਮਝਾਉਣਾ ਚਾਹੁੰਦੇ ਹਾਂ ਵੀ ਤੁਸੀਂ ਦੁਕਾਨਾਂ ਤੇ ਜਾਂਦੇ ਹੋ, ਉੱਥੇ ਅਲੱਗ-ਅਲੱਗ ਪ੍ਰਾਈਸ ਦੇਣੇ ਪੈਂਦੇ ਆ।
ਹੂੰ।
ਹਾਈ ਗਲੋਸ ਸੱਠ ਸੱਠ ਰੁਪਏ ਮਾਰਕੀਟ 'ਚ ਮਿਲ ਰਹੀ ਹੈ, ਆਪਣੇ ਕੋਲ ਕੀ ਰੇਟ ਮਿਲਣੀ ਹੈ? ਸੇਮ ਤੇਤੀ ਰੁਪਏ 'ਚ ਪੈਣੀ ਹੈ। ਚਾਹੇ ਤੁਸੀਂ ਇਟਾਲੀਅਨ ਪੈਟਰਨ ਹੈ, ਚਾਹੇ ਤੁਹਾਡਾ ਕਾਰਵਿੰਗ ਸੀਰੀਜ਼ ਹੈ, ਚਾਹੇ ਮੈਟ ਸੀਰੀਜ਼ ਹੈ, ਚਾਹੇ ਤੁਹਾਡੀ ਹਾਈ ਗਲੋ ਸਟਾਈਲ ਹੈ, ਸੇਮ ਪ੍ਰਾਈਸ ਕੀ ਪੈ ਰਿਹਾ? ਤੇਤੀ ਰੁਪਏ ਸਕੁਅਰ ਫੁੱਟ,
ਤੇਤੀ ਰੁਪਏ ਪੈਣਾ, ਚਾਹੇ ਬੱਚੇ ਨੂੰ ਭੇਜ ਦੇ, ਜਿਹਨੂੰ ਪਸੰਦ ਆ ਗਿਆ ਬਸ ਉਹ ਤੇਤੀ ਰੁਪਏ ਲੈ ਜੇ। ਇਹ ਨਹੀਂ ਹੈਗਾ ਵੀ ਕੋਈ ਬੰਦਾ ਦੇਖ ਕੇ ਰੇਟ
ਤੇਤੀ ਰੁਪਏ ਪੈ
ਯਾਰ ਬਾਹਲੇ ਘਰਾਂ 'ਚ, ਬਾਹਲੇ ਘਰਾਂ ਨੂੰ ਇਹ ਤਜਰਬਾ ਹੋਊ ਬਈ ਜਿੱਥੇ ਤਾਂ ਪਏ ਹੁੰਦੇ ਆ ਤੁਹਾਡੇ ਬੈੱਡ, ਉੱਥੋਂ ਤਾਂ ਟਾਈਲਾਂ ਹੁੰਦੀਆਂ ਚਮਕਦੀਆਂ, ਜਿੱਥੇ ਹੁੰਦੇ ਆ ਤੁਸੀਂ ਤੁਰੇ ਫਿਰਦੇ ਉੱਥੇ ਪੈ ਜਾਂਦੀਆਂ ਐਵੇਂ ਡੰਡੀਆਂ।
ਲੱਗੂਗਾ। ਹੂੰ। ਹੂੰ। ਚਮਕਦੀਆਂ ਤੁਰੇ ਫਿਰਦੇ ਗੇਟ ਦੇ। ਹੂੰ।
ਡੰਡੀਆਂ।
ਇਹ ਡੰਡੀਆਂ ਨਹੀਂ ਪੈਂਦੀਆਂ ਇਹ 'ਚ।
High class, high quality, company based ਕੰਮ ਹੈ ਜੀ। ਆਪਣੇ ਕੋਲ ਕੋਈ ਵੀ ਲੋਟਸ ਦਾ ਕੰਮ ਹੈ ਨਹੀਂ, ਕੋਈ ਵੀ ਇਸ ਤਰ੍ਹਾਂ ਦਾ ਵਨ ਟਾਈਮ ਦਾ ਕੰਮ ਹੈ ਨਹੀਂ, ਸਾਰਾ ਕੰਪਨੀ ਬੇਸਡ ਹੈ।
ਹੂੰ ਹੂੰ ਹੂੰ
ਸਿੰਗਲ ਬੈਚ ਮਿਲਣਾ ਤੁਹਾਨੂੰ, ਕੁਆਲਿਟੀ ਬੇਸਡ ਹੋਊਗਾ, ਪ੍ਰੀਮੀਅਮ ਕਵਾਂਗੇ ਤੇ ਪ੍ਰੀਮੀਅਮ ਹੀ ਹੋਊਗਾ। ਇਹ ਨਹੀਂ ਵੀ ਕਈ ਕੁਛ ਜਾਂਦੇ ਤੇ ਮਿਲੀ ਕੁਛ ਜਾਂਦਾ।
ਹੂੰ ਹੂੰ ਹੂੰ
ਦੇਖੋ, ਇਹਨਾਂ ਚਾਲੀ ਸਾਲਾਂ 'ਚ ਭਰੋਸਾ ਜਿੱਤਿਆ ਤੇ ਭਰੋਸੇ ਤੇ ਹੀ ਕੰਮ ਹੈ, ਕਾਇਮ ਹੈ। ਤੁਸੀਂ ਚਾਹੇ ਫੋਰਨ 'ਚ ਬੈਠੇ ਹੋ, ਚਾਹੇ ਤੁਸੀਂ ਇੱਥੇ ਹੋ, ਸਾਡਾ ਇਹ ਜ਼ਿੰਮੇਵਾਰੀ ਬਣ ਜਾਂਦੀ ਹੈ ਵੀ ਤੁਹਾਡਾ ਜਿਹੜਾ ਭਰੋਸਾ ਉਹ ਕਾਇਮ ਰਹੂਗਾ।
ਹੂੰ ਹੂੰ
ਤੁਹਾਨੂੰ ਇਹ ਸੋਚਣ ਦੀ ਲੋੜ ਨਹੀਂ ਪਊਗੀ। ਭਲਾਂ ਦੀ ਸਾਡੇ ਫੋਰਨ ਵੀਰਾਂ ਦੇ ਬਹੁਤ ਰਿਵਿਊ ਵੀ ਪਾਏ ਹੋਏ ਆ, ਤੁਸੀਂ ਚੈੱਕ ਕਰ ਸਕਦੇ ਹੋ, ਉਹਨਾਂ ਨੂੰ ਕੰਟੈਕਟ ਕਰ ਸਕਦੇ ਹੋ।
ਹੂੰ।
ਜਿਹੜੀ ਚੀਜ਼ ਇੱਥੇ ਦੇਖੀ ਹੈ ਉਹਨਾਂ ਨੇ ਜਾਂ ਵੀਡੀਓ 'ਚ ਦੇਖੀ ਹੈ, ਸੇਮ ਉਹਨਾਂ ਦੇ ਘਰ ਪੁੱਜੀ।
ਆ ਸਹੀ ਗੱਲ ਆ ਵੀ ਇਹਨਾਂ ਦੇ ਰਜਿਸਟਰ ਤੇ ਆ ਕੇ ਤੁਸੀਂ ਦੇਖ ਲਓ ਵੀ ਜਿਹੜਾ ਵੀ ਬੰਦਾ ਲੈ ਕੇ ਗਿਆ, ਉਹਨੂੰ ਕਿਸੇ ਨੂੰ ਵੀ ਫੋਨ ਲਾ ਕੇ ਪੁੱਛ ਲਓ।
ਯਾਰ ਤੈਨੂੰ ਘੋੜੇ ਦਿਖਾ ਕੇ ਲਿਆਵਾਂ, ਉਹਨਾਂ ਦੇ ਘੋੜੇ ਰੱਖੇ ਹੋਏ ਆ। ਆ ਜਾਓ।
ਚਲੋ ਚਲੋ। ਘੋੜੇ ਘੋੜੇ ਕਿਹੜੀ ਨਸਲ ਦੇ ਆ?
ਘੋੜੇ ਰਾਜਸਥਾਨੀ ਘੋੜੇ ਆ, ਉਹ ਦੇਖ ਮਨਦੀਪ, ਮਾੜਾ ਜਿਹਾ ਨਿਗਾਹ ਮਰਾਈ ਘੋੜਿਆਂ ਤੇ, ਨਿਗਾਹ ਮਰਾ।
ਅੱਛਾ, ਰਾਜਸਥਾਨ।
ਉਹ ਦੇਖ ਘੋੜੇ, ਰਾਜਸਥਾਨੀ ਘੋੜੇ ਖੜੇ ਕਿ ਨਹੀਂ ਖੜੇ?
ਚਿੱਟੇ। ਹੂੰ ਹੂੰ, ਬਾਕੀ ਸਹੀ ਆ।
ਹੈਂ, ਗੁਜਰਾਤੀ ਘੋੜੇ, ਰਾਜਸਥਾਨੀ ਘੋੜੇ।
ਹੂੰ ਹੂੰ
ਇਹ ਘੋੜੇ ਇੱਥੋਂ ਇਹ ਵੀ ਰਾਜਸਥਾਨ ਤੋਂ ਕਾਹਤੋਂ ਲਿਆਂਦੇ ਬਈ? ਦੱਸੋ ਮਾਸਟਰ ਜੀ।
ਇਹ ਜੀ ਦੇਖੋ, ਜਿੰਨਾ ਵੀ ਮੈਂ ਤੁਹਾਨੂੰ ਭਰੋਸੇ ਦੀ ਗੱਲ ਕੀਤੀ ਸੀ, ਉਸੇ ਚੀਜ਼ ਤੇ ਦੱਸ ਰਿਹਾ ਵੀ ਆਪਣਾ ਜਿੰਨਾ ਮਾਲ ਹੈ ਸਾਰਾ ਡਾਇਰੈਕਟ ਕੰਪਨੀਆਂ ਤੋਂ ਆਉਂਦਾ ਹੈ।
ਹੂੰ
ਜਿੰਨਾ ਵੀ ਮਾਲ ਤੁਸੀਂ ਆਪਦੇ ਨੈੱਟ ਤੇ ਗੂਗਲ ਤੇ ਸਰਚ ਕਰੋ ਵੀ ਇਹ ਟਾਈਲਸ ਕਿੱਥੇ ਮੈਨੂਫੈਕਚਰ ਹੁੰਦੀਆਂ, ਇਹ ਗੁਜਰਾਤ ਚ ਮੋਰਬੀ ਚ ਬਣਦੀਆਂ।
ਹੂੰ ਹੂੰ ਹੂੰ।
ਡਾਇਰੈਕਟ ਟੂ ਕੰਪਨੀਆਂ ਆਪਣੇ ਕੋਲ ਆਉਣ ਕਾਰਨ ਹੀ ਕੁਆਲਿਟੀ ਵਧੀਆ ਮਿਲ ਪਾਉਂਦੀ ਹੈ ਤੇ ਪ੍ਰਾਈਜ਼ ਸਿੰਗਲ ਮਿਲ ਪਾਉਂਦਾ ਹੈ। ਆਮ ਨਾਰਮ
ਮਤਲਬ ਤਾਜ਼ਾ ਤਾਜ਼ਾ ਤੱਤਾ ਤੱਤਾ ਕਹਿ ਸਕਦੇ ਵੀ ਇੱਥੇ ਪਹੁੰਚ ਜਾਂਦਾ।
ਤਤਾ ਤਤਾ। ਦੇਖੋ
ਯਾਰ ਡੇਟਾਂ ਦਾ ਹੀ ਫਰਕ ਹੁੰਦਾ ਯਾਰ, ਕੁਛ ਦਿਨਾਂ ਦਾ ਹੀ ਫਰਕ ਹੁੰਦਾ। ਤੁਸੀਂ ਕਿਹੜਾ ਕਿਸੇ ਦਾ ਮਰਜ਼ੀ ਪੇਪਰ ਪਾੜ ਕੇ ਦੇ।
ਹੂੰ, ਮੈਂ ਪਹੁੰਚਦਾ ਹੀ ਇਹ ਟਾਈਮ ਲੱਗਣਾ, ਜਿੰਨਾ ਪਹੁੰਚਦੇ ਆਉਂਦਾ, ਪੈਕਿੰਗ ਤੇ ਆਉਂਦਾ, ਉਹੀ ਟਾਈਮ ਲੱਗਣਾ।
ਹਾਂ ਹਾਂ
ਸਾਡੇ ਕੋਲ ਕੀ ਹੈ ਜੀ, ਸਾਡੀ ਅਪਰੋਚ ਮੇਜਰ ਮਾਰਜਨ ਲੈਣ ਦੀ ਨਹੀਂ ਹੁੰਦੀ।
ਹੂੰ
ਸਾਨੂੰ ਇਹ ਹੁੰਦਾ ਵੀ ਘੱਟ ਮਾਰਜਨ ਤੇ ਘੱਟ ਪ੍ਰੋਫਿਟ ਤੇ ਓਨੀ ਜ਼ਿਆਦਾ ਸੇਲ ਹੋ ਪਾਵੇ ਵੀ ਜਿਹਦੇ ਨਾਲ ਕੀ ਹੈ ਉਹਦੀ ਰੋਟੇਸ਼ਨ ਵੱਧ ਜੇ।
ਹੂੰ ਹੂੰ ਬਿਲਕੁਲ ਜੀ।
ਕਸਟਮਰ ਕੀ ਹੈ ਜੀ, ਦੇਖੋ ਹਰ ਇੱਕ ਦੀ ਇਹ ਅਪਰੋਚ ਹੁੰਦੀ ਹੈ ਵੀ ਸਾਨੂੰ ਰੇਟ ਜਾਇਜ਼ ਰੇਟਾਂ ਤੇ ਚੀਜ਼ ਮਿਲੇ ਤੇ ਵਧੀਆ ਕੁਆਲਿਟੀ ਦੀ ਮਿਲੇ।
ਹੂੰ।
ਹਾਂਜੀ। ਆਹ ਦੇਖੀ ਲੈ ਤੇ ਡੇਟ ਦੇਖੀ ਆ ਤੇ ਆ ਆ ਦੇਖਿਓ, ਉਰੇ ਆਇਓ ਉਰੇ।
ਕੀ
ਆ ਦੇਖੋ ਸਤਾਰਾਂ ਗਿਆਰਾਂ ਦੋ ਹਜ਼ਾਰ ਚੌਵੀ ਵਾਲਾ।
ਸਤਾਰਾਂ ਗਿਆਰਾਂ ਦੋ ਹਜ਼ਾਰ ਚੌਵੀ, ਮਤਲਬ ਪੈਕਿੰਗ ਦਾ ਤੇ ਟਰਾਂਸਪੋਰਟ ਦੇ ਟਾਈਮ ਲੱਗਿਆ ਗਾ ਆਉਣ ਜਾਣ ਦਾ।
ਹਾਂ, ਤੇ ਤੂੰ ਦੇਖ ਲੈ ਵੀ ਇਹ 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 ਉਦੋਂ ਆ ਤੇ ਘੱਟੋ ਘੱਟ ਇਹ ਮੰਨ ਲਓ ਵੀ ਬਾਈ ਤੇਈ ਤਰੀਕ ਨੂੰ ਤਾਂ ਇਹਨਾਂ ਕੋਲੇ ਆਇਆ ਹੋਊਗਾ ਮਾਲ, ਤੇ ਇਹ ਇਹ ਇੰਨੇ ਚਿਰ ਚ ਹੀ ਇਹ ਨਿਕਲ ਜਾਣੇ ਹੁੰਦੇ ਆ, ਐਵੇਂ ਆ ਨਾ?
ਹੂੰ, ਬਿਲਕੁਲ। ਹੂੰ
ਇਹ ਚੀਜ਼ ਪਤਾ ਕੀ ਹੁੰਦੀ ਹੈ ਜੀ, ਸਾਡੀ ਮੇਨ ਹੁੰਦੀ ਹੈ ਵੀ ਰੋਟੇਸ਼ਨ ਦੀ, ਮਿਨੀਮਮ ਪ੍ਰੋਫਿਟ ਹੋਵੇ, ਮੈਕਸਿਮਮ ਕਸਟਮਰ ਹੋਵੇ।
ਹੂੰ ਵੀ ਘੁੰਮਦਾ ਰਹੇ। ਹੂੰ ਹੂੰ
ਜੇ ਕਸਟਮਰਸ ਮੈਕਸਿਮਮ ਹੋਣਗੇ, ਉਹ ਪ੍ਰੋਫਿਟ ਆਪਣੇ ਆਪ ਮਲਟੀਪਲਾਈ ਹੋ ਜਾਂਦਾ ਹੈ
ਸਹੀ ਹੈ, ਘੱਟ ਵੇਚ ਕੇ ਵੱਧ ਨਹੀਂ ਕਮਾਉਂਦੇ, ਵੱਧ ਵੇਚ ਕੇ ਵੱਧ ਕਮਾਉਂਦੇ ਆ।
ਵੱਧ ਵੇਚ ਕੇ।
ਹਾਂ,
ਹੂੰ
ਬਾਕੀ ਸਾਡੀ ਇੱਕ ਹੋਰ ਅਪਰੋਚ ਹੈ ਜੀ, ਸਾਡੀ ਅਪਰੋਚ ਇਹ ਹੈ ਵੀ ਹਰ ਇੱਕ ਕਸਟਮਰ ਕੋਈ ਵੀ ਹੈ, ਛੋਟਾ ਵੱਡਾ, ਉਹਦਾ ਸੋਸ਼ਲ ਨੈਟਵਰਕ ਘੱਟੋ ਘੱਟ ਸੌ ਪਰਿਵਾਰਾਂ ਦਾ ਹੁੰਦਾ।
ਹੂੰ
ਇੱਕ ਦਾ ਘਰ ਬਣਿਆ, ਸੌ ਜਣੇ ਦੇਖ ਗਿਆ, ਤਾਂ ਹਰ ਇੱਕ ਦੀ ਅਪਰੋਚ ਇਹੀ ਹੈ ਵੀ ਵੀਰ ਘਰ ਲਿੱਤਾ ਕਿੱਥੋਂ ਆ।
ਹੂੰ ਬਿਲਕੁਲ। ਹੂੰ
ਜਾਇਜ਼ ਰੇਟਾਂ ਤੇ ਵਧੀਆ ਕੁਆਲਿਟੀ ਮਿਲੂਗੀ, ਡੀਲਿੰਗ ਅੱਛੀ ਹੋਊਗੀ, ਤਾਂ ਬਹਿੰਦਾ ਕਹਿ ਦੂਗਾ ਵੀਰ ਮੇਰਾ ਨਾਂ ਲੈ ਦੀ ਜਾ ਕੇ ਉੱਥੋਂ ਲਿਆ, ਅੱਖਾਂ ਮੀਚ ਕੇ, ਤੈਨੂੰ ਸੋਚਣ ਦੀ ਲੋੜ ਨਹੀਂ।
ਹੂੰ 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 ਸਹੀ ਹੈ, ਹਰੇਕ ਨਾਲ ਪਰਿਵਾਰਕ ਰਿਸ਼ਤਾ ਬਣਾਇਆ ਹੋਇਆ। ਤੇ ਦੁਬਾਰਾ ਫੇਰ ਦੱਸ ਦਈਏ, ਮਾਸਟਰ ਮਾਰਬਲ ਆ ਮੌੜ ਮੰਡੀ ਦੇ ਵਿੱਚ ਤੇ ਵੱਡਾ ਸ਼ੋਰੂਮ ਆ ਤੇ ਸਸਤੇ ਰੇਟਾਂ ਦਾ।
ਪਰਿਵਾਰਕ ਰਿਸ਼ਤਾ ਬਣਿਆ ਹੈ,
ਜੇ ਸਸਤੇ ਰੇਟ ਕਹਿ ਦਈਏ ਤਾਂ ਮਹਿੰਗੇ ਵੀ ਉਹ ਵੀ ਨਹੀਂ ਹੈਗਾ, ਕੁਆਲਿਟੀ ਵਧੀਆ।
ਤੇ ਢਿੱਲੋਂ ਸਾਹਿਬ, ਇਹਨਾਂ ਦਾ ਕੰਮ ਇਹ ਆ ਵੀ
ਕੁਆਲਿਟੀ
ਹੂੰ
ਇਹ ਪੱਥਰ ਵੇਚ ਦਿੰਦੇ ਆ, ਬੰਦਾ ਮੁੱਲ ਲੈ ਲੈਂਦੇ ਆ।
<laughs> ਬੰਦਾ ਖਰੀਦ ਲੈਂਦੇ ਆ।
ਹਾਂ, ਬੰਦਾ ਮੁੱਲ ਲੈ ਲੈਂਦੇ, ਬੰਦਾ ਇਹਨਾਂ ਦਾ ਹੋ ਜਾਂਦਾ, ਪੱਥਰ ਅਗਲੇ ਦਾ ਹੋ ਜਾਂਦਾ।
ਹਾਂ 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 ਸਹੀ ਆ।
ਮੇਨ ਸਰ ਸਾਡਾ ਰਹਿੰਦਾ ਹੀ ਫੋਕਸ ਹੈ ਜਿਹੜਾ ਕੁਆਲਿਟੀ ਤੇ।
ਹੂੰ ਹੂੰ ਹੂੰ
First of all quality, second price, third variety.
ਹਾਂ ਸਹੀ ਆ।
ਵੀ ਵੈਰਾਈਟੀ ਵੀ ਇਸ ਤਰ੍ਹਾਂ ਦੀ ਹੋਵੇ ਕਸਟਮਰ ਨੂੰ ਇਹ ਨਹੀਂ ਵੀ ਸੋਚ ਜੇ ਸਾਡੇ ਕੋਲ ਆਇਆ ਵੀ ਸਸਤਾ ਹੈ ਤੇ ਕੁਆਲਿਟੀ ਵਧੀਆ ਤਾਂ ਵੀ ਇਹ ਆਰਟੀਕਲ ਸਾਲ ਪੁਰਾਣਾ ਹੈ।
ਹੂੰ ਹੂੰ ਸਹੀ ਆ। ਅਸੀਂ ਤਾਂ ਇੱਕ ਵਾਰ ਤੁਹਾਨੂੰ ਸ਼ੋਰੂਮ ਦਿਖਾਉਣਾ ਇੱਥੇ ਮਾਸਟਰ ਜੀ ਨਾਲ ਮਿਲਾਉਣਾ ਸੀਗਾ, ਇਸ ਤੋਂ ਬਾਅਦ ਸਾਨੂੰ ਤੁਹਾਨੂੰ ਮਿਲਾਉਣ ਦੀ ਲੋੜ ਨਹੀਂ ਹੈਗੀ, ਤੁਹਾਡੀ ਦੋਸਤੀ ਆਪਣੀ ਆਪ ਹੀ ਇਹਨਾਂ ਨਾਲ ਜ਼ਿਆਦਾ ਹੋ ਜਾਣੀ ਸਾਡੇ ਨਾਲੋਂ ਵੀ।
ਬਸ ਇੱਕੋ ਵੀਡੀਓ ਦੇ ਐਂਡ ਤੇ ਇੱਕ ਗੱਲ ਕਹਾਂ ਕਵਾਂਗੇ ਕਿ ਜਦੋਂ ਮਾਲ ਲੈ ਲਿਆ ਉਦੋਂ ਬਾਅਦ thank you the message ਤੁਸੀਂ ਆਪੇ ਹੀ ਕਰ ਦੇਣਾ।
<laughs>
ਜਿਉਂਦੇ ਰਹੋ।
ਧੰਨਵਾਦ।